ਮੇਰੀ ਜਾਨ ਨੂੰ ਸਿਆਪਾ ਹੋਇਆ ਰਹਿੰਦਾ। ਆਪ ਤਾਂ ਮਹਾਰਾਣੀ ਬਣ ਕੇ ਬੈੱਡ ਤੇ ਚੜ੍ਹੀ ਬੈਠੀ ਰਹਿੰਦੀ ਐ। ਆਪ ਵੀ ਮੈਨੂੰ ਇਹ ਕਹਿੰਦਾ ਰਹਿੰਦਾ, ਤੂੰ ਕਰ ਲੈ, ਤੂੰ ਕਰ ਲੈ। ਮੈਂ ਕਿੰਨਾ ਕੁ ਚਿਰ ਕਰਦੀ ਰਹੂੰਗੀ? ਸਾਰਾ ਦਿਨ ਮੈਥੋਂ ਹੀ ਕੰਮ ਕਰਾਉਂਦੇ ਰਹਿੰਦੇ ਨੇ। ਮੈਂ ਨਹੀਂ ਹੁਣ ਰਹਿੰਦੀ ਹੈਗੀ, ਮੈਂ ਤਾਂ ਹੁਣ ਆਪਦੇ ਪੇਕੇ ਜਾਊਂਗੀ। ਅੱਜ ਥੱਪ ਕੇ ਚਾਰ ਲੰਗਰ ਛੱਡ ਦੂੰਗੀ, ਬਾਕੀ ਖਾਣ ਨਾ ਖਾਣ। ਸਾਰਾ ਦਿਨ ਮੈਨੂੰ ਭੱਜ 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 ਪੈਂਦਾ ਰਹਿੰਦਾ ਹੈ। ਮੈਨੂੰ ਐਂ ਲੱਗਦਾ ਕੋਈ ਗੜਬੜ ਨਾ ਹੋਵੇ, ਜਿਹੜਾ ਸਾਰਾ ਦਿਨ ਮੇਰੇ ਤੇ ਟੁੱਟ ਕੇ ਪੈਂਦਾ ਰਹਿੰਦਾ ਹੈ। ਬਾਹਰੋਂ ਆਉਂਦਾ ਤਾਂ ਵੀ ਗਾਲਾਂ ਕੱਢਦਾ, ਅੰਦਰੋਂ ਆਉਂਦਾ ਤਾਂ ਵੀ ਗਾਲਾਂ ਕੱਢਦਾ। ਪਤਾ ਨਹੀਂ ਮੈਂ ਇਹਦਾ ਕੀ ਬੁਰਾ ਕਰਤਾ। ਉਹ ਤਾਂ ਬਥੇਰਾ ਮੇਰੇ ਪਿਓ ਦੀਆਂ ਮਿੰਨਤਾਂ ਕਰਦਾ ਰਹਿੰਦਾ ਸੀ ਵੀ ਤੇਰੀ ਕੁੜੀ ਦਾ ਨਿੱਤ ਨਵੀਆਂ ਡਿਮਾਂਡਾਂ ਰੱਖਦਾ ਰਹਿੰਦਾ, ਕਦੇ ਕੁਛ ਮੰਗਦਾ, ਕਦੇ ਕੁਛ ਮੰਗਦਾ। ਅੱਜ ਕਹਿੰਦਾ ਮੀਂਹ ਪੈਂਦਾ ਆ, ਮੈਨੂੰ ਪੂਰੀਆਂ ਬਣਾ ਕੇ ਖਵਾ ਦੇ। ਮੈਂ ਕੀ ਕੀ ਬਣਾਈ ਜਾਵਾਂ? ਉਹਨੂੰ ਵੀ ਕਹਿ ਦਿਆ ਕਰੇ ਕਦੇ, ਜਿਹਨਾਂ ਗੱਲਾਂ ਮਾਰਦਾ ਇੱਥੇ ਬੈੱਡਾਂ ਤੇ ਬੈਠ ਬੈਠ ਕੇ। ਬੈੱਡ ਮੇਰੇ, ਬੈਠ ਕੇ ਆਪ ਗੱਲਾਂ ਮਾਰਦਾ ਉਹਦੇ ਨਾਲ, ਰੁੜ ਜਾਣਾ। ਕਿੱਥੋਂ ਲਹੂ ਪੀਤਾ ਮੇਰਾ ਉਹਨੇ।
ਉਹ ਕਮਲ, ਬਣਾਤੀ ਰੋਟੀ?
ਆਹੋ, ਬਣਾਤੀ।
ਹੋਰ ਬਣਾ ਦੇ ਜਲਦੀ, ਭਾਬੀ ਨੂੰ ਭੁੱਖ ਲੱਗੀ ਆ।
ਆਹੋ, ਭਾਬੀ ਨੂੰ ਭੁੱਖ ਲੱਗੀ ਐ। ਕਿਉਂ, ਭਾਬੀ ਥਾਣੇਦਾਰਨੀ ਲੱਗੀ ਹੋਈ ਐ ਮੇਰੇ ਤੇ, ਉਹਨੂੰ ਭੁੱਖ ਲੱਗੀ ਐ, ਆਪ ਨੀ ਪਕਾ ਕੇ ਖਾ ਸਕਦੀ ਹੈਗੀ? ਸਾਰਾ ਦਿਨ ਮੈਨੂੰ ਦਿੱਤਾ ਹੈ।
ਬੋਲੀ ਜਾਂਦੀ ਆ, ਚੱਲ ਕੋਈ ਗੱਲ ਨਹੀਂ, ਭੁੱਖ ਲੱਗੀ ਆ, ਉਹਨੂੰ ਖਵਾ ਦੇ।
ਆਹੋ, ਤੈਨੂੰ ਤਾਂ ਗੱਲਾਂ ਉੜਦੀਆਂ ਨੇ। ਮੈਂ ਨਹੀਂ ਅੱਜ ਰਹਿੰਦੀ ਹੈਗੀ, ਮੈਂ ਤਾਂ ਆਪਦੇ ਪਿੰਡ ਜਾਊਂਗੀ।
ਰਹਿੰਦੀ ਨੀ ਤੂੰ।
ਆਹੋ, ਮੈਂ ਤਾਂ ਆਪਦੇ ਭਾਈ ਨੂੰ ਫੋਨ ਕਰਤਾ।
ਤੂੰ ਜਾ ਕੇ ਦਿਖਾਈਂ ਫਿਰ।
ਕਿਉਂ, ਮੈਨੂੰ ਕੀ ਤੂੰ ਮੁੱਲ ਲੈ ਲਿਆ? ਜਾ ਕੇ ਦਿਖਾਈਂ, ਮੈਂ ਤਾਂ ਜਾਊਂਗੀ। ਮੇਰੇ ਭਰਾ ਨੂੰ ਫੋਨ ਕਰਤਾ ਵੀ ਮੈਨੂੰ ਲੈ ਜੀਂ, ਮੈਂ ਤਾਂ ਚਾਰ ਵਾਲੀ ਗੱਡੀ ਤੇ ਜਾਊਂਗੀ ਅੱਜ।
ਕੋਈ ਨਾ, ਤੂੰ ਪੱਟੀ ਪੈਰ।
ਕਿਉਂ? ਮੈਂ ਤਾਂ ਜਾਊਂਗੀ। ਲੈ ਕਰ ਲਈਂ ਜਿਹੜਾ ਕੁਛ ਕਰਨਾ।
ਅੱਗੋਂ ਪਤਾ ਕੋਈ।
ਆਹੋ, ਜਾ ਕਰ ਲੈ ਜਿਹੜਾ ਕੁਛ ਕਰਨਾ। ਪਤਾ ਨਹੀਂ ਕੀ ਭਰਜਾਈ ਦੀ ਕੁੱਛੜ ਚ ਵੜਿਆ ਰਹਿੰਦਾ, ਠੂ ਅੰਦਰ ਠੂ ਅੰਦਰ, ਪਤਾ ਨਹੀਂ ਕੀ ਗਿੱਟ ਮਿੱਟ ਕਰਦੇ ਨੇ। ਆ ਮੇਰੇ ਸੱਸ ਸਹੁਰਾ ਨੂੰ ਨਹੀਂ ਆਉਂਦੇ ਹੈਗੇ ਵੀ ਮਾੜਾ ਮੋਟਾ ਇਹਨਾਂ ਨੂੰ ਸਮਝਾ ਦਿਓ, ਮੇਰੀ ਤਾਂ ਸੁਣਦੇ ਹੀ ਨਹੀਂ ਹੈਗੇ। ਵੀ ਪਤਾ ਨਹੀਂ ਕੀ ਬੂਟੀ ਘੋਲ ਕੇ ਪਿਲਾ ਰੱਖੀ ਐ। ਮੈਂ ਨਹੀਂ ਹੁਣ ਰਹਿੰਦੀ ਹੈਗੀ, ਮੈਂ ਤਾਂ ਹੁਣ ਆਪਦੇ ਪੇਕੇ ਜਾਊਂਗੀ। ਆਪਦੇ ਭਾਈ ਨੂੰ ਕਰੂੰਗੀ ਫੋਨ ਵੀ ਮੈਨੂੰ ਗਾਹਾਂ ਤੋਂ ਲੈ ਜਾ, ਇੱਥੋਂ ਚੜ੍ਹ ਜੂੰਗੀ ਗੱਡੀ, ਫਿਰ ਜਾਊ ਭੌਂਕਦਾ ਇੱਥੇ, ਜਦੋਂ ਪਤਾ ਲੱਗੂ। ਜਦੋਂ ਵਿਆਹ ਕਰਵਾਉਣਾ ਸੀ ਉਹ ਤਾਂ ਬਥੇਰਾ ਅੱਗੇ ਪਿੱਛੇ ਫਿਰਦਾ ਸੀਗਾ, ਹੁਣ ਪਤਾ ਨਹੀਂ ਕੀ ਮੇਰੇ 'ਚ ਇਹੀ ਜਿਹੀ ਚੀਜ਼ ਆ ਗਈ ਵੀ ਜਿਹੜੀ ਮੈਂ ਮਾੜੀ ਲੱਗਣ ਲੱਗ ਗਈ ਇਹਨੂੰ, ਰੁੜ ਜਾਣੇ ਨੂੰ।
ਕੋਈ ਨਾ ਭਾਬੀ ਜੀ, ਰੋਟੀ ਆਉਂਦੀ ਹੈ ਤੇ ਬੈਠੋ ਤੁਸੀਂ, ਕੋਈ
ਤੁਸੀਂ ਨਾ ਐਂ ਨਾ ਕਰਿਆ ਕਰੋ, ਦੀਦੀ ਨਾਲ ਲੜਿਆ ਨਾ ਕਰੋ, ਐਵੇਂ ਔਖਾ ਹੋ ਜਾਂਦਾ ਬਾਅਦ ਚ।
ਉਹ ਨਹੀਂ, ਮੈਂ ਕਾਹਨੂੰ ਲੜਦਾ ਉਹਦੇ ਨਾਲ, ਉਹੀ ਲੜਦੀ ਹੈ।
ਮੈਨੂੰ ਸਾਰਾ ਕੁਝ ਸੁਣੀ ਜਾਂਦਾ ਸੀਗਾ ਜਦੋਂ ਉਹ ਬੋਲਦੀ ਸੀਗੀ, ਕਹਿੰਦੀ ਸੀ ਮੈਂ ਵਗ ਜੂ, ਤੇਰਾ ਘਰ ਪੱਟਿਆ ਜਾਊਗਾ ਜੀ।
ਪੱਟਿਆ ਜਾਊ, ਪੱਟਿਆ ਜਾਣ ਦੇ।
ਲੈ, ਫਿਰ ਕੀ ਕਰੋਗੇ? ਕੌਣ ਰੋਟੀ ਲਾਊਗਾ?
ਕੋਈ ਨਾ, ਰੋਟੀ ਲਾਉਣੀ ਹੈ, ਤੂੰ ਲਾ ਲਿਆ ਕਰੀਂ।
ਰੋਟੀ ਤਾਂ ਮੈਂ ਲਾ ਦਿਆ ਕਰੂੰ। ਬਾਪੂ ਜੀ, ਬੇਬੇ ਜੀ ਕੀ ਕਹਿਣਗੇ? ਕਹਿਣਗੇ ਆ ਕੱਲ ਆਈ ਸੀ ਤੇ ਸਾਡਾ ਘਰ ਪੱਟਤਾ, ਉਹ ਕਿੱਦੇ ਦੇ ਕਈ ਸਾਲਾਂ ਦੀ ਆਈ ਵੀ ਹੈ। ਤੁਸੀਂ ਆਏ ਨਾ ਕਰਿਆ ਕਰੋ।
ਕੋਈ ਨਾ, ਕੁਛ ਨਹੀਂ ਹੁੰਦਾ।
ਲੈ ਕੁਛ ਕਿਉਂ ਨਹੀਂ ਹੁੰਦਾ ਹੈਗਾ, ਥੋੜਾ ਸਮਝੋ।
ਨਹੀਂ, ਊਈਂ ਜ਼ਿਆਦਾ ਚਾਂਬਲੀ ਵੀ ਆ ਉਹ।
ਨਹੀਂ ਨਹੀਂ,
ਜ਼ਿਆਦੇ ਬੋਲਦੀ ਆ।
ਆਏ ਨਾ ਬੋਲਿਆ ਕਰੋ ਤੁਸੀਂ, ਜ਼ਿਆਦੇ ਕਿਉਂ ਬੋਲਦੇ, ਆਏ ਨਾ ਕਰਿਆ ਕਰੋ। ਨਹੀਂ ਨਹੀਂ।
ਜ਼ਿਆਦੇ ਚਾਂਬਲੀ ਵੀ ਆ।
ਨਹੀਂ, ਤੁਸੀਂ ਵੀ ਨਾ ਇੰਨਾ ਉਹਨਾਂ ਤੇ ਉਹ ਹਾਈਪਰ ਹੋਇਆ ਕਰੋ ਤੁਸੀਂ ਬਿਨਾਂ ਮਤਲਬ ਤੋਂ। ਕੋਈ ਗੱਲ ਨਹੀਂ, ਰੋਟੀ ਮੈਂ ਚੱਕ ਕੇ ਖਾ ਲੈਂਦੀ, ਫੇਰ ਕੀ ਸੀਗਾ। ਚੱਲ ਹਜੇ ਮੈਨੂੰ ਪਤਾ ਨਹੀਂ ਨਾ ਰਸੋਈ ਦਾ, ਮੈਂ ਗਈ ਨਹੀਂ ਵਾਸਤਾ ਨਹੀਂ ਰਸੋਈ ਦਾ, ਮੈਨੂੰ ਇੰਨਾ ਪਤਾ ਨਹੀਂ ਹੈਗਾ ਹਜੇ, ਮੈਨੂੰ ਭੇਤ ਨਹੀਂ। ਜਦੋਂ ਮੈਨੂੰ ਭੇਤ ਆ ਗਿਆ ਮੈਂ ਆਪੇ ਬਣਾ ਲਿਆ ਕਰੂੰ ਸਾਰਿਆਂ ਵਾਸਤੇ ਰੋਟੀ।
ਕੋਈ ਨਾ, ਤੂੰ ਬੈਠ, ਮੈਂ ਕਹਿ ਆਉਣਾ ਇੱਕ ਵਾਰੀ।
ਪਰ ਇੱਕ ਗੱਲ ਤਾਂ ਮਾੜੀ ਦੀਦੀ ਦੀ, ਤੇ ਬਾਪੂ ਜੀ ਨਾਲ ਵੀ ਬੋਲੀ ਜਾਂਦੀ ਸੀ।
ਐਂ ਤਾਂ ਫਿਰ ਤੈਨੂੰ ਪਤਾ ਹੀ ਉਹਦਾ।
ਹਾਂ, ਉਹਦੀ ਗੱਲ ਗਲਤ ਹੈ।
ਜ਼ਿਆਦਾ ਗੁੱਸਾ ਕਰ ਜਾਂਦੀ ਆ।
ਹਾਂ ਚੱਲ ਕੋਈ ਨਾ, ਤੁਸੀਂ ਵੀ ਗੁੱਸਾ ਠੰਡਾ ਰੱਖਿਆ ਕਰੋ, ਕੋਈ ਗੱਲ ਨਹੀਂ।
ਕੋਈ ਨੀ।
ਠੀਕ ਹੈ। ਲੈ ਦੱਸ, ਇਹ ਤਾਂ ਵਿਚਾਰਾ ਨਰਮ ਆ, ਦੀਦੀ ਥੋੜਾ ਜ਼ਿਆਦਾ ਬੋਲਦੀ ਆ, ਇੰਨਾ ਨਹੀਂ ਚਾਹੀਦਾ, ਐਂ ਥੋੜੀ ਹੁੰਦਾ ਹੈ। ਜਦੋਂ ਬੰਦਾ ਇੰਨਾ ਨਰਮ ਆ, ਤੈਨੂੰ ਦੱਸ ਕੀ ਕਹਿੰਦਾ, ਇੰਨੇ ਸਾਲਾਂ ਤੋਂ ਰਹਿ, ਰੋਟੀ ਹੁਣ 4 ਦਿਨ ਹੋਰ ਲਾ ਦੇਂਗੀ ਫਿਰ ਕੀ ਲੋੜਾ ਹੁੰਦਾ ਹੈ? ਦੱਸ ਮੈਂ ਪਕਾ ਲਿਆ ਕਰੂੰ, ਰੋਟੀ ਦੀ ਕੀ ਗੱਲ ਹੈ, ਕੰਮ ਤਾਂ ਆਪਦਾ ਕਰਮ ਹੁੰਦਾ। ਮੇਰੇ ਮਾਂ-ਬਾਪ ਨੇ ਤਾਂ ਇਹ ਸਿਖਾਇਆ ਨਹੀਂ ਮੈਨੂੰ ਕਿ ਕੰਮ ਤੋਂ ਟਾਲ, ਮੈਂ ਬਥੇਰਾ ਲਾ ਦਿਆ ਕਰੂੰ ਰੋਟੀ।
ਦੇਖਦੇ ਆ ਰੋਟੀ ਰੋਟੀ ਬਣ ਗਈ ਹੋਊਗੀ ਕਿ ਨਹੀਂ, ਪਤਾ ਨਹੀਂ। ਕਲੇਸ਼ ਕਲੂਸ਼ ਹੀ ਵਿੱਢੀ ਬੈਠੇ ਹੋਣਗੇ, ਪਤਾ ਨਹੀਂ ਹੈ ਇਹਨਾਂ ਦਾ ਕੋਈ। ਤੁਸੀਂ ਸਮਝਾ ਦਿਓ ਉਹਨੂੰ ਫਿਰ।
ਬਾਪੂ ਜੀ, ਮੈਂ ਕੀ ਸਮਝਾਵਾਂ, ਮੇਰੇ ਤਾਂ ਅਗਲੀ ਗੱਲ ਪੈ ਜੂ। ਤੁਸੀਂ ਬੇਬੇ ਨੂੰ ਕਹੋ ਵੀ ਸਮਝਾਊਗੀ, ਉਹਦੀ ਗੱਲ ਸੁਣੂ, ਮੇਰੀ ਗੱਲ ਕਿੱਥੋਂ ਸੁਣਦੀ ਆ?
ਚੱਲ।
ਤਾਂ ਮੈਨੂੰ ਐ ਸਮਝ ਰੱਖਿਆ ਵੀ ਇਹ ਨੌਕਰਾਣੀ ਐ, ਸਾਰਾ ਦਿਨ ਇਸੇ ਤੋਂ ਕੰਮ ਕਰਾਈ ਜਾਓ ਸਵੇਰੇ ਸ਼ਾਮ।
ਉਹ ਬਸ ਭਾਈ ਬਸ, ਕੋਈ ਨਹੀਂ, ਮੈਂ ਤੁਹਾਡੀ ਬੇਬੇ ਨੂੰ ਕਹਿ ਦੂੰਗਾ। ਹੁਣ ਤੂੰ ਦੋ ਰੋਟੀਆਂ ਲਿਆ ਕੇ ਦੇਣੀਆਂ ਕਿ ਮੈਂ ਫਿਰ ਹੁਣ ਕਿਵੇਂ ਕਰਾਂ ਦੱਸੋ?
ਦੇ ਦਿੰਦੀ ਆ।
ਹਾਂ, ਪਤਾ ਨਹੀਂ ਕੀ ਉਹ ਘਰ ਦੇ ਵਿੱਚ ਵੜਿਆ ਕੀ ਨਾ ਵੜਿਆ। ਜਦੋਂ ਦਾ ਜਵਾਕ ਜਿਹਾ ਪਿਆ ਹੈ ਨਾ, ਉਦੋਂ ਦਾ ਕਲੇਸ਼ ਪਿਆ ਖੜਾ ਹੈਗਾ। ਪਤਾ ਨਹੀਂ ਕੀ ਹੋ ਗਿਆ ਕੀ ਨਾ। ਆ ਵੱਡੀ ਆ, ਇਹਨੂੰ ਆਪ ਨੂੰ ਸਮਝ ਆਉਣੀ ਚਾਹੀਦੀ ਆ ਵੀ ਚੱਲ ਮਾੜਾ ਠੰਡਾ ਤੱਤਾ ਸਮੋਲੇ ਮਾੜਾ ਜਿਹਾ, ਉਹੀ ਕਲੇਸ਼ ਪਾਈ ਬੈਠੀ ਰਹਿੰਦੀ ਹੈ ਸਾਰਾ ਦਿਨ। ਮੈਨੂੰ ਲੱਗਦਾ ਇਹਨਾਂ ਦਾ ਸਿਆਪਾ ਨਹੀਂ ਨਿਬੜਦਾ। ਇਹ ਵੀ ਦੇਖਦੇ ਆ, ਇਹ ਦੇਖ ਲਾਂਗੇ, ਖਾ ਲਾਂਗੇ ਜਦੋਂ ਟਾਈਮ ਮਿਲਿਆ ਰੋਟੀ।
ਸਾਲਿਆਂ ਦੀ ਦੱਸ ਤੂੰ ਕੀ ਲਿੱਸੀ ਹੋ ਗਈ ਜੇ ਦੋ ਰੋਟੀਆਂ ਲਾ ਤੀਆਂ। ਉਹ ਤਾਂ ਵਿਚਾਰੀ ਕੱਲ ਆਈ ਆ, ਉਹਦੇ ਤੇ ਹੀ ਮੱਚਦੀ ਰਹਿੰਦੀ ਆ, ਮੱਚਦੀ ਰਹਿੰਦੀ।
ਮੈਨੂੰ 15 ਸਾਲ ਹੋ ਗਏ ਫੂਕਦੀ ਨੂੰ, ਉਦੋਂ ਤਾਂ ਤੁਸੀਂ ਕਿਹਾ ਨਹੀਂ ਵੀ ਤੂੰ ਵੀ ਬਹਿ ਜਾ ਆਰਾਮ ਕਰ ਲੈ। ਹੁਣ ਉਹ ਕੱਲ ਆਈ ਤੈਨੂੰ ਦਿਸਣ ਲੱਗ ਗਈ। ਮੈਨੂੰ ਵੀ ਕਦੇ ਆਰਾਮ ਦਾ ਸੁੱਖ ਦਾ ਸਾਹ ਮਿਲ ਜੇ, ਕਦੇ ਤਾਂ ਸੁੱਖ ਦਾ ਸਾਹ ਨਹੀਂ ਮਿਲਿਆ ਅੱਜ ਤੱਕ। ਪਹਿਲਾਂ ਤੇਰੀ ਮਾਂ ਦੇ ਮੂਹਰੇ ਕਰਦੀ ਤੇ ਹੁਣ ਉਹਦੇ ਮੂਹਰੇ ਕਰਨ ਲੱਗ ਜਾ।
ਚੱਲ ਫੇਰ ਕਿਹੜਾ ਤੂੰ ਲਿੱਸੀ।
ਆਹੋ, ਮੈਂ ਤਾਂ ਲਿੱਸੀ ਨਾ ਹੋ ਜਾਂ, ਉਹਨੂੰ ਕਰਦੇ ਮੋਟੀ।
ਗੱਲ ਸੁਣ ਲੈ ਮੇਰੀ, ਮੇਰੀ ਮਾਂ ਤੱਕ ਨਾ ਜਾਈਂ, ਤੇਰੀਆਂ ਲੱਤਾਂ ਤੋੜ ਦੂੰ ਮੈਂ।
ਹੱਥ ਲਾ ਕੇ ਦਿਖਾ, ਦਮ ਆ ਤੇਰੇ ਤਾਂ।
ਤੈਨੂੰ ਲੱਗੂ ਪਤਾ।
ਤੂੰ ਲਾ ਹੱਥ।
ਤੇਰੀਆਂ ਲੱਤਾਂ ਤੋੜ ਦੂੰ ਮੈਂ।
ਮੇਰੇ ਕੋਲ ਵੀ ਬੇਲ ਆ, ਮਾਰ ਕੇ ਸਿਰ ਪਾੜ ਦੂੰਗੀ। ਹਾਂ, ਜਿਆਦੇ ਚਾਂਬੜਿਆ।
ਕਰਦੀ ਰਹਿੰਦੀ ਆ।
ਉਦੋਂ ਪਤਾ ਲੱਗੂਗਾ।
ਮੈਨੂੰ ਤਾਂ ਗੱਲ ਕਰ, ਉਹ ਰੋਕ ਦਿੰਦੀ ਆ, ਭਾਬੀ ਰੋਕ ਦਿੰਦੀ ਆ, ਕਹਿੰਦੀ ਨਾ,
ਭਾਬੀ ਰੋਕ ਦਿੰਦੀ ਐ। ਉਦੋਂ ਪਤਾ ਲੱਗੂ ਤੈਨੂੰ ਜਦੋਂ ਆਪੀ ਰੋਟੀਆਂ ਪਕਾਈਆਂ, ਆਪੀ ਧੋਤੇ ਕੱਪੜੇ।
ਜਾ, ਜਾ ਵੜਾ।
ਹਾਂ, ਵਗ ਜੂੰਗੀ।
ਜਾ।
ਜਾ ਫੂਕ ਲਾ, ਪਕਾ ਲਾ, ਮੈਂ ਨਹੀਂ ਪਕਾਉਂਦੀ।
ਮੇਰੇ ਸਾਲਿਆਂ ਦਾ ਪੰਗਾ ਹੀ ਲੈ ਲਿਆ। ਇੱਕ ਤਾਂ ਮੇਰੇ ਸਾਲਿਆਂ ਦੀ ਇੰਨਾ ਤਪੀ ਫਿਰਦੀ ਆ, ਚਾਹੇ ਤਵਾ ਧਰ ਕੇ ਰੋਟੀ ਪਕਾ ਲਾ।
ਮੈਂ ਨਹੀਂ ਹੁਣ ਰਹਿੰਦੀ ਹੈਗੀ, ਮੈਂ ਤਾਂ ਆਪਦਾ ਪਿਆਰ ਮੁੱਕ ਜਾਂਦੀ ਆ।
ਜਾ ਤੂੰ।
ਕੀ ਹੋ ਗਿਆ? ਕੀ ਹੋ ਗਿਆ ਦੀਦੀ?
ਕੀ ਆ, ਲੜੀ ਜਾਂਦੀ ਆ।
ਲੈ।
ਮੈਂ ਤਾਂ ਚੱਲੀ, ਮੈਂ ਨਹੀਂ ਰਹਿੰਦੀ ਹੈਗੀ। ਕੀ ਗੱਲ ਹੈ? ਨਿੱਤ ਸਿਆਪੇ ਕਰਦਾ ਹੈ।
ਕੋਈ ਨਾ, ਮੈਂ ਇਹਨਾਂ ਨੂੰ
ਮਾੜੀ ਮਾੜੀ ਗੱਲ ਤੇ ਲੜਦਾ ਰਹਿੰਦਾ ਹੈ।
ਕੋਈ ਨਾ ਦੀਦੀ, ਐਂ ਨਾ ਕਰੋ।
ਨਾ, ਮੈਂ ਤਾਂ ਅੱਜ ਰਹਿੰਦੀ ਨਹੀਂ, ਮੈਂ ਤਾਂ ਆਪਣੇ ਭਾਈ ਨੂੰ ਫੋਨ ਕਰਤਾ।
ਦੇਖ।
ਦੀਦੀ ਤੋਂ, ਦੀਦੀ ਰਹਿਣ ਦੋ। ਹਾਏ ਵੇ ਰੱਬਾ, ਅਗਲਾ ਮੈਨੂੰ ਕਹੂਗਾ, ਹੈਂ, ਸੋਟੀ ਕਾਹਦੀ ਆ ਗਈ, ਘਰ ਪੱਟਿਆ ਗਿਆ। ਹਾਏ ਵੇ ਰੱਬਾ, ਹੁਣ ਮੈਂ ਕੀ ਕਰਾਂ?
ਬਸ।
ਨਾਲ ਮੈਂ ਵੀ ਸਮਝਾਇਆ ਸੀਗਾ।
ਭਾਬੀ, ਆਈਂ ਕਰਾਂ ਭਾਬੀ।
ਵੇ ਤੈਨੂੰ ਮੈਂ ਕਹਿੰਦੀ ਸੀ ਵੀ ਰਹਿਣ ਦੇ ਸੋਟੀ।
ਚੱਲ ਤੂੰ ਮੋੜ ਲਿਆ।
ਮੋਟਰਸਾਈਕਲ ਚੱਕ, ਐ ਥੋੜੀ ਮੋੜੀ ਜਾਊਗੀ ਹੁਣ। ਉਹ ਟੱਪ ਗਈ। ਉਹ ਤੇ ਚੱਕ, ਮੈਂ ਪਹਿਲੇ ਟੱਪ ਗਈ, ਦੀਂਹਦੀ ਵੀ ਨਹੀਂ ਕਿਤੇ। ਮੋੜ ਤੇ ਮੋੜ ਤੇ, ਜਲਦੀ ਕਰ।
ਬੈਠ, ਬਹਿ ਜਾ।
ਮੋੜ ਲਾ ਤੇ ਮੋੜ ਲਾ, ਘਰ ਪੱਟਿਆ ਜਾਊਗਾ।
ਗੱਡੀ ਵੀ ਆਉਣ ਵਾਲੀ ਹੈ, 4 ਵੱਜ ਗਏ। ਪੁੱਛਦੀ ਆ ਜਾ ਕੇ ਗੱਡੀ ਉਹਨਾਂ ਨੂੰ। ਇਹ ਗੱਡੀ ਕਿੱਥੇ ਹੈ? ਅਜੇ ਤਾਂ ਗੱਡੀ ਤੇ ਟਾਈਮ ਪਿਆ, ਪੈ ਜਾ ਬੰਦਾ।
ਆ ਜਾ।
ਦੇਖੋ।
ਬਾਹਲੀ ਆਕੜ ਖੰਨੀ ਹੈਗੀ, ਬਾਹਲੀ ਆਕੜ ਖੰਨੀ। ਆ ਜਾ, ਉਹ ਬੈਠੀ ਆ, ਆ ਜਾ। ਚੱਲ ਕਮਲ, ਉੱਠ ਯਾਰ।
ਮੈਂ ਨਹੀਂ।
ਕੀ ਗੁੱਸੇ ਹੋ ਕੇ ਤੁਰ ਪੈਣੀ? ਆ ਜਾ।
ਲੈ ਦੀਦੀ, ਆਏ ਕਿ ਮੈਨੂੰ ਪਿੱਛੇ।
ਚੱਲ ਉੱਠ।
ਮੈਂ ਤਾਂ ਜਾਂਦੀ ਨਹੀਂ।
ਹਾਂ, ਤਾਂ ਲੱਗੇ ਤੂੰ, ਕੋਈ ਨਾ, ਇੰਨਾ ਗੁੱਸਾ ਨਹੀਂ ਦਿਖਾਈਦਾ ਹੁੰਦਾ।
ਹੋਰ ਹੁਣ ਚਲੋ।
ਬਲਜੀਤ, ਮੇਰੀ ਗੱਲ ਸੁਣ, ਠੀਕ ਹੈ? ਮੈਂ ਤਾਂ ਨਾ ਬੋਲਣਾ ਚਾਹੁੰਦੀ ਹੈਗੀ, ਮੈਂ ਜਾਂਦੀ ਨਹੀਂ ਹੈਗੀ, ਬਸ 100 ਦੀ ਇੱਕ ਨਹੀਂ ਮਿਲਦੀ।
ਚੱਲ ਉੱਠ, ਹੁਣ ਤਾਂ ਭਾਬੀ ਵੀ ਨਾਲ ਆਈ ਆ।
ਜਦੋਂ ਮੈਂ ਕਹਿ ਤਾ ਮੈਂ ਜਾਂਦੀ ਨਹੀਂ ਹੈਗੀ।
ਚੱਲ ਚੱਲ ਗਏ।
ਜਦੋਂ ਘਰੇ ਇੰਨਾ ਇੰਨਾ ਕਲੇਸ਼ ਕਰਦਾ, ਉਦੋਂ ਨਹੀਂ ਦੀਂਹਦਾ ਹੁੰਦਾ ਹੈਗਾ।
ਚੱਲ ਕੋਈ ਨਾ ਦੀਦੀ।
ਆ ਚੱਲ ਗਏ।
ਮੈਂ ਤਾਂ ਹੁਣ ਆਪਦੇ ਭਾਈ ਨੂੰ ਫੋਨ ਕਰਤਾ ਵੀ ਮੈਂ 4 ਵਾਲੀ ਗੱਡੀ ਤੇ ਆ ਰਹੀ ਹਾਂ, ਬਸ ਮੈਨੂੰ ਲੈ ਕੇ ਜਾ ਤੂੰ ਆ।
ਘਰ ਪੱਟਿਆ ਜਾਊਗਾ, ਰਹਿਣ ਦੇ।
ਪੱਟਿਆ ਜਾਣ ਦੇ।
ਅਸੀਂ ਤਾਂ
ਚੱਲ ਆ।
ਪੱਟੇ ਹੋਏ ਨੂੰ ਕੀ ਪੱਟੂਗਾ?
ਚੱਲ ਆ ਚੱਲ ਗਏ।
ਇਹਦਾ ਪੱਟੀ ਪਿਆ ਪਹਿਲੇ ਹੀ।
ਹੋਰ ਕੋਈ
ਉਹ ਚੱਲ ਤੁਰ, ਇੰਨਾ ਗੁੱਸਾ ਚੰਗਾ ਨਹੀਂ ਹੁੰਦਾ।
ਕਰ ਮੈਂ ਕਰ ਲਿਆ ਕਰੂੰ ਕੰਮ, ਪਿੱਛੇ ਕਾਹਤੋਂ।
ਨਾ, ਮੈਂ ਤਾਂ ਕਹਿ ਤਾ ਵੀ ਮੈਂ ਤਾਂ ਜਾਂਦੀ ਨਹੀਂ ਹੈਗੀ।
ਚੱਲ ਨਾਲ ਕਰਾ ਦਿਆ ਕਰੂ ਤੇਰੇ ਭਾਬੀ।
ਕੱਲ੍ਹ ਕਹਾ ਲੈ।
ਹੋਰ ਹੁਣ ਮੈਂ ਨਾਲ ਕਰਾ ਦਿਆ ਕਰੂੰਗੀ, ਐਂ।
ਹੁਣ ਤੈਨੂੰ ਪਤਾ ਲੱਗਣਾ ਚਾਹੀਦਾ ਹੈ।
ਜਦੋਂ ਕਿਸੇ ਦਾ ਘਰ ਪੱਟਿਆ ਜਾਂਦਾ ਪਤਾ ਲੱਗਦਾ ਹੁੰਦਾ।
ਚਲ ਆ।
ਚੱਲ ਕੋਈ ਨਾ, ਵੀਰੇ ਨੂੰ ਫੋਨ ਕਰ ਦਿੰਦੇ ਨੇਗੇ ਤਾਂ ਕਿ ਉਹਨੂੰ ਕਹਿ ਦਿੰਦੇ ਵੀ ਰਹਿਣ ਦੇ ਹੈ।
ਚਲ ਮੈਂ ਫੋਨ ਲਾ ਦਿੰਦਾ ਉਹਨੂੰ।
ਨਾ ਮੈਂ ਤੈਨੂੰ ਕਹਿਤਾ ਵੀ ਮੈਂ ਤਾਂ ਅੱਜ ਤਾਂ ਮੈਂ ਰਹਿੰਦੀ ਰਹਿ ਤਾਂ ਮੈਂ ਜਾਊਂਗੀ ਤੀ ਉਹ ਕਾਲੀ।
ਅੱਛਾ, ਤੇਰੀ ਮਰਜ਼ੀ ਹੈ।
ਚੱਲ ਫਿਰ ਠੀਕ ਨਾ ਗੱਡੀ ਫਿਰ ਹੋਰ ਕੀ ਆ। ਗੱਡੀ ਵੀ ਆ ਗਈ।
ਓਏ ਰੁਕ ਜਾ, ਰੁਕ ਜਾ ਤੂੰ।
ਨਾ ਕਰੋ, ਮੈਂ ਰੁਕਦੀ ਨਹੀਂ ਹੈਗੀ।
ਤੂੰ ਰੁਕ ਜਾ, ਤੂੰ ਰੁਕ ਜਾ ਯਾਰ।
ਦੀਦੀ ਰੁਕ ਜਾਓ।
ਤੂੰ ਐ ਨਾ ਕਰ, ਤੂੰ ਐ ਨਾ ਕਰ।
ਦੀਦੀ।
ਉਹ ਰੁਕ ਜਾ, ਉਹ ਰੁਕ ਜਾ ਯਾਰ।
ਗੱਡੀ ਆਉਣ
ਉਰੇ ਆ, ਬਹਿ ਜਾ।
ਕੀ ਕਰਦਾ ਬਾਬਾ?
ਪੜਨ ਜਾਣਾ ਹੁਣ?
ਛੁੱਟੀਆਂ ਪੈ ਗਈਆਂ।
ਛੁੱਟੀਆਂ ਨੇ?
ਬਸ 1 ਤਰੀਕ ਨੂੰ ਹੀ ਖੁੱਲਣਾ।
1 ਤਰੀਕ ਨੂੰ? ਅੱਛਾ, ਫਿਰ ਕਿੰਨੇ ਦਿਨ ਰਹਿ ਗਏ?
3 ਕੁ ਦਿਨ ਹੀ ਰਹਿੰਦੇ ਆ।
3 ਦਿਨ ਹੀ ਰਹਿੰਦੇ ਆ। ਤੇ ਫਿਰ ਹੁਣ ਜਦੋਂ ਸਕੂਲ ਜਾਣਾ ਹੋਇਆ ਫਿਰ ਕਿਵੇਂ ਜੇ ਲੱਗੂਗਾ ਤੁਹਾਨੂੰ?
ਬੱਲਾ ਕਹਿਣਗੇ ਵੀ ਤਿਆ ਸਾਡੇ ਪੇਪਰ ਹੋਣਗੇ ਸ਼ਾਇਦ।
ਅੱਛਾ, ਫਿਰ ਐਂ ਜੇ ਨੀ ਲੱਗੂਗਾ ਵੀ ਹੁਣ ਜਾਣਾ ਸਕੂਲ ਜਾਣਾ ਪਊਗਾ ਹਨਾ, ਪਹਿਲਾਂ ਖੇਡਦੇ ਹੁੰਦੇ ਸੀ ਹਨਾ?
ਹੋਰ।
ਐਂ ਜੇ ਛੁੱਟੀਆਂ ਦਾ ਚਾਅ ਹੋਇਆ ਪਿਆ, ਹੋਰ ਵਧਾ ਦਿਓ ਛੁੱਟੀਆਂ ਹੈ। ਸਾਨੂੰ ਐ ਹੁੰਦਾ ਸੀ ਫੱਟੀਆਂ ਪੋਚ ਕੇ ਲੈ ਕੇ ਜਾਈਏ ਹੈ। ਬਚਪਨ ਤਾਂ ਮੇਰੇ ਵੀ ਯਾਦ ਕਰਾਤਾ ਇਹਨਾਂ ਨੇ, ਗਾਜਨੀ ਨਾਲ ਫੱਟੀ ਪੋਚਦੇ, ਸੂਰਜਾ ਸੂਰਜਾ ਫੱਟੀ ਚਕਾ ਵਾਲੀ ਗੱਲ ਯਾਦ ਕਰਾਤੀ ਯਾਰ। ਹੁਣ ਚੱਲੀਏ, ਕੋਈ ਸਿਆਣਾ ਬੰਦਾ ਤਾਂ ਆਇਆ ਨਹੀਂ ਹੁਣ, ਜਵਾਕਾਂ ਨੇ ਚੱਲ ਜੀ ਲਵਾਤਾ, ਚੱਲੀਏ ਘਰ ਨੂੰ। ਤੇ ਐਂ ਥੋੜੀ ਛੱਡ ਕੇ ਜਾਂਦੇ ਹੁੰਦੇ ਆ। ਭਾਈ ਕਿੱਧਰ ਗਏ ਸੀਗੇ?
ਅਸੀਂ ਕਿੱਧਰ ਜਾਣਾ?
ਆ ਸਾਰਾ ਟੈਲੀਵਿਜ਼ਨ ਸੁਣਨਾ ਆਹ ਚੱਲੀ ਜਾਂਦਾ ਹੈਗਾ, ਪੱਖਾ ਚੱਲੀ ਜਾਂਦਾ ਤੇ ਸਾਰੇ ਬਾਹਰ ਖੁੱਲੇ ਪਏ ਨੇ, ਉਹ ਵੱਡਾ ਬਾਹਰ ਖੁੱਲਾ ਪਿਆ, ਸੁੰਨਾ ਘਰ ਛੱਡਿਆ, ਕੀ ਗੱਲ ਹੋ ਗਈ?
ਨਹੀਂ ਬਾਪੂ ਜੀ, ਕੀ ਦੱਸਾਂ ਤੈਨੂੰ, ਉਹ ਦੀਦੀ ਰੁੱਸ ਕੇ ਚੱਲ ਗਈ।
ਹੈਂ?
ਹੋਰ ਉਹ ਤਾਂ ਟ੍ਰੇਨ ਚੜ ਗਏ, ਅਸੀਂ ਬਥੇਰਾ ਮੋੜਿਆ, ਮੈਂ ਤੇ ਜਗਤਾਰ ਨੇ ਮੋੜਿਆ ਸੀ।
ਹਾਂ।
ਜਗਤਾਰ ਮੈਨੂੰ ਉਤਾਰ ਕੇ ਉਹ ਭੱਗ ਗਿਆ, ਉਹ ਕੰਮ ਗਿਆ ਗਾ ਕਿਸੇ ਕੋਲ।
ਅੱਛਾ।
ਮਾੜਾ ਜਿਹਾ ਕੰਮ ਜਾਇਆ ਮੈਂ ਤੇ ਉਹ ਬਾਪੂ ਜੀ ਮੁੜੀ ਨਹੀਂ ਹੈਗੀ ਉਹ ਤਾਂ ਕਹਿੰਦੀ।
ਇਹ ਗੱਲ ਕੀ ਹੋ ਗਈ ਇਹ ਜੀ?
ਕੁਛ ਨਹੀਂ ਬਾਪੂ ਜੀ, ਦੋਨੇ ਰਸੋਈ 'ਚ ਲੜੀ ਜਾਂਦੇ ਸੀ, ਮੈਂ ਤਾਂ ਅੰਦਰ ਹੀ ਸੀਗੀ, ਦੋਨੇ ਲੜੀ ਜਾਂਦੇ ਸੀਗੇ, ਪਤਾ ਨਹੀਂ ਕੀ ਗੱਲ ਹੈਗੀ।
ਤੜਕੇ ਮੈਨੂੰ ਵੀ ਭੱਜ ਕੇ ਪੈ ਗਈ।
ਹੋਰ ਪਤਾ ਨਹੀਂ ਕੀ ਗੱਲ ਹੈਗੀ ਤੇ ਬੋਲੀ ਜਾਂਦੇ ਸੀਗੇ ਤੇ ਅਸੀਂ ਮਗਰ ਵੀ ਗਏ ਸਟੇਸ਼ਨ ਤੇ ਮੋੜਨ ਤੇ ਮੁੜੀ ਨਹੀਂ ਹੈਗੀ, ਉਹਦਾ ਕਰਕੇ ਫਿਰ ਅਸੀਂ ਕੋਈ ਨਹੀਂ ਬਾਪੂ ਜੀ, ਮੈਂ ਬਣਾਉਣੀ ਆ ਚਾਹ ਤੇ ਮੈਂ ਰੋਟੀ ਬਣਾਉਣੀ।
ਚਾਹ ਚੂਹ ਦਾ ਤਾਂ ਕੋਈ ਗੱਲ ਨਹੀਂ ਭਾਈ, ਆ ਤਾਂ ਮੈਨੂੰ ਫਿਕਰ ਹੀ ਲਾਤਾ।
ਰਸੋਈ 'ਚ ਮੈਨੂੰ ਪਤਾ ਨਹੀਂ ਹੈਗਾ।
ਮੈਨੂੰ ਤਾਂ ਹੁਣ ਫਿਕਰ ਲਾਤਾ, ਹੁਣ ਕੀ ਕਰੀਏ ਦੱਸ।
ਚਲੋ ਕੋਈ ਨਹੀਂ ਬਾਪੂ ਜੀ, ਫਿਰ ਜਾ ਆਵਾਂਗੇ ਦੁਬਾਰਾ ਤੋਰ ਦਿਓ। ਕਹਿੰਦੀ ਮੈਂ ਤਾਂ ਮੇਰੇ ਭਰਾ ਨੂੰ ਫੋਨ ਕਰਤਾ ਵੀ ਅੱਗੇ ਮੇਰਾ ਭਰਾ ਆ ਜਾਊਗਾ, ਉਹ ਤਾਂ ਭੱਜ ਕੇ ਗੱਡੀ ਚੜ ਗਈ। ਬਹੁਤ ਅਸੀਂ ਬੋਲੇ, ਬਹੁਤ ਕਿਹਾ, ਮੈਨੂੰ ਕਹਿੰਦੀ ਤੂੰ ਤਾਂ ਵਿੱਚ ਹੀ ਨਾ ਬੋਲ। ਪਤਾ ਨਹੀਂ ਬਾਪੂ ਜੀ ਮੈਂ ਕੀ ਕਹਿਤਾ।
ਹੈ ਇੰਨਾ ਗੁੱਸਾ ਚੰਗਾ ਨਹੀਂ ਹੁੰਦਾ ਭਾਈ।
ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ, ਮੈਨੂੰ ਕਹਿੰਦੀ ਤੂੰ ਤਾਂ ਬੋਲ ਹੀ ਨਾ।
ਜਗਤਾਰ ਨੂੰ ਫਿਰ ਮਗਰ ਹੀ ਭੇਜ ਦਿੰਦੇ।
ਅਸੀਂ ਦੋਨੇ ਗਏ ਸੀ ਬਾਪੂ ਜੀ।
ਨਾ ਨਾ, ਨਾਲ ਉੱਥੇ ਵਗ ਜਾਂਦਾ।
ਉੱਥੇ ਉਹ ਤਾਂ ਟ੍ਰੇਨ ਚੜ੍ਹ ਗਈ ਬਾਪੂ ਜੀ, ਹੁਣ ਕਿੱਥੇ ਮਗਰ ਭੇਜਦੇ, ਬਥੇਰਾ ਉਹ ਮਗਰ ਭੱਜਿਆ, ਉਹ ਤਾਂ ਡਾਈ ਨਹੀਂ ਦਿੱਤੀ, ਬਸ ਭੱਜ ਕੇ ਚੜ੍ਹ ਗਈ ਟ੍ਰੇਨ।
ਹਾਂ। ਚੱਲ ਕੋਈ ਨਹੀਂ, ਪਾਣੀ ਦਾ ਗਲਾਸ ਲਿਆ ਦੋ।
ਠੀਕ ਹੈ।
ਫਿਕਰ ਲਾਤਾ, ਹੁਣ ਕੀ ਕਰੀਏ ਦੱਸ, ਕਿੱਧਰ ਨੂੰ ਜਾਈਏ, ਕਿੱਧਰ ਨੂੰ ਜਾਵਾਂ ਮੈਂ? ਇਸ ਟੱਬਰ ਦਾ ਮੈਂ ਹੁਣ ਕੀ ਹੱਲ ਕਰਾਂ ਮੈਂ ਦੱਸ ਤਾਂ।